ਸਭ ਤੋਂ ਪਹਿਲਾਂ ਸਭ ਤੋਂ
ਠੀਕ ਹੈ।
ਜੀ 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 ਖੁੱਡੀਆਂ ਸਾਹਿਬ, ਕੀ ਰਿਹਾ ਮੀਟਿੰਗ ਦੇ ਵਿੱਚ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਹੁਤ ਸਤਿਕਾਰਯੋਗ ਹੋ। ਸਾਡੀ ਸਾਰੀ ਗੱਲ ਨੂੰ ਅਹ, ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ, ਦੁਨੀਆ ਵਿੱਚ ਜਾਣਾ ਹੁੰਦਾ ਹੈ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ, ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ।
ਪਰ ਅ, ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ, ਉਹਨਾਂ ਬਾਰੇ ਕੁਝ?
ਅਹ ਮੈਂ ਜਦੋਂ ਆਇਆ ਸੀ, ਜਿਹੜੀ ਮੀਟਿੰਗ ਸੀ ਇਹ ਆੜ੍ਹਤੀਆ ਯੂਨੀਅਨ ਦੀ ਸੀ, ਮੈਂ ਥੋੜਾ ਲੇਟ ਹੋ ਗਿਆ।
ਪੁਲਿਸ ਸਾਹਿਬ, ਆੜ੍ਹਤੀਆਂ ਨੇ ਹੁਣ ਹੜਤਾਲ ਜਿਹੜੀ ਕਿ ਉਹ ਖਤਮ
ਉਹਨਾਂ ਨੇ ਹਾਂ ਹੜਤਾਲੀ ਅਹ, ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਹੂੰ।
ਜੀ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇ- ਇਕੱਠਾ ਸਭ ਸਾਰਾ ਅਹ, ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ, ਇੱਕ ਵਾਰੀ ਆ ਗਏ।
ਅਹ, ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਕਿ- ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਬਈ- ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।
ਨਿਰਭਰ-
ਕਿਸਾਨ ਕਹਿੰਦਾ ਅਸੀਂ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ, ਕਿਸੇ ਅਫਸਰ ਨਾਲ।
ਸਰ, ਸਾਹਮਣੇ ਦੇਖ ਕੇ।
ਅਹ ਮੈਨੂੰ ਇਸ ਵੇਖੋ, ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ, ਜਿਸ ਵਿੱਚ ਮੈਂ ਆਇਆ, ਉਹ ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰ ਇਮਾਨਦਾਰੀ ਨਾਲ ਨਿਪਟਾ ਦਿੱਤੀ।
ਉਹ ਕਿਸਾਨਾਂ ਨਾਲ ਮੀਟਿੰਗ ਹੈ ਅੱਗੇ ਹੁਣ ਖੁੱਡੀਆਂ ਸਾਹਿਬ ਕਿ ਨਹੀਂ?
ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ, ਮੈਨੂੰ ਕਿਸੇ ਗੱਲ ਦੀ ਨਹੀਂ, ਚਾਹੇ ਕੋਈ ਵੀ।
ਪੰਜਾਬ ਭਵਨ ਦੇ ਵਿੱਚ ਵੇਟ ਕਰ ਰਹੇ ਨੇ ਕਿਸਾਨ ਇੱਥੋਂ ਗਏ ਵੀ ਪੰਜਾਬ ਭਵਨ।
ਠੀਕ ਹੈ ਜੀ।
ਹਾਂ, ਮੈਂ ਉੱਥੇ ਕਰ
ਸੀਐਸ ਦੇ ਨਾਲ
ਜਾ ਰਹੇ ਹੋ?
ਮੈਂ ਕਰ ਲੈਣਾ ਜੀ।
ਠੀਕ ਠੀਕ ਹੈ।
ਸਭ ਤੋਂ ਪਹਿਲਾਂ ਸਭ ਤੋਂ
ਠੀਕ ਹੈ।
ਜੀ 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 ਖੁੱਡੀਆਂ ਸਾਹਿਬ, ਕੀ ਰਿਹਾ ਮੀਟਿੰਗ ਦੇ ਵਿੱਚ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਹੁਤ ਸਤਿਕਾਰਯੋਗ ਹੋ। ਸਾਡੀ ਸਾਰੀ ਗੱਲ ਨੂੰ ਅਹ, ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ, ਦੁਨੀਆ ਵਿੱਚ ਜਾਣਾ ਹੁੰਦਾ ਹੈ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਊ।
ਪਰ ਅਹ, ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ, ਉਹਨਾਂ ਬਾਰੇ ਕੁਝ?
ਅਹ ਮੈਂ ਜਦੋਂ ਆਇਆ ਸੀ, ਜਿਹੜੀ ਮੀਟਿੰਗ ਸੀ ਇਹ ਆੜ੍ਹਤੀਆ ਯੂਨੀਅਨ ਦੀ ਸੀ, ਮੈਂ ਥੋੜਾ ਲੇਟ ਹੋ ਗਿਆ।
ਪੁਲਿਸ ਸਾਹਿਬ, ਆੜ੍ਹਤੀਆਂ ਨੇ ਹੁਣ ਹੜਤਾਲ ਜਿਹੜੀ ਕਿ ਉਹ ਖਤਮ ਕਰਨ ਦਾ ਐਲਾਨ ਕੀਤਾ ਕਿ ਨਹੀਂ?
ਉਹਨਾਂ ਨੇ ਹਾਂ ਹੜਤਾਲੀ, ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਹੂੰ।
ਖੁੱਡੀਆਂ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹਾਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇ- ਇਕੱਠਾ ਸਭ ਸਾਰਾ ਅਹ, ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ, ਇੱਕ ਵਾਰੀ ਆ ਗਏ।
ਇਹ ਖਰੀਦ ਝੋਨੇ ਦੀ ਆ।
ਅਹ ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਕਿ- ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਬਸ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।
ਹੂੰ।
ਕਿਸਾਨ ਕਹਿੰਦਾ ਅਸੀਂ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ, ਕਿਸੇ ਅਫਸਰ ਨਾਲ ਨਹੀਂ ਕਰਾਂਗੇ।
ਨਿਰਵ ਸਰ, ਸਾਹਮਣੇ ਦੇਖ ਕੇ।
ਅਹ ਮੈਨੂੰ ਇਸ ਵੇਖੋ, ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆਇਆ, ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰੀ ਨਾਲ ਨਿਪਟਾ ਦਿੱਤੀ।
ਠੀਕ ਹੈ ਜੀ,
ਉਹ ਕਿਸਾਨਾਂ ਨਾਲ ਮੀਟਿੰਗ ਹੈ ਅੱਗੇ ਹੁਣ ਖੁੱਡੀਆਂ ਸਾਹਿਬ ਕਿ ਨਹੀਂ ਤੁਹਾਡੀ?
ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ, ਮੈਨੂੰ ਕਿਸੇ ਗੱਲ ਦੀ ਨਹੀਂ, ਚਾਹੇ ਕੋਈ ਵੀ।
ਪੰਜਾਬ ਭਵਨ ਦੇ ਵਿੱਚ ਵੇਟ ਕਰ ਰਹੇ ਨੇ ਕਿਸਾਨ,
ਅੱਜ
ਠੀਕ ਹੈ ਜੀ, ਠੀਕ ਹੈ।
ਇੱਥੋਂ ਗਏ ਵੀ ਪੰਜਾਬ ਭਵਨ
ਹਾਂ, ਮੈਂ ਉੱਥੇ ਕਰ ਲੈਣਾ,
ਸੀਐਸ ਦੇ ਨਾਲ ਮੀਟਿੰਗ ਹੈ ਜੀ ਉੱਥੇ।
ਜਾ ਰਹੇ ਹੋ?
ਮੈਂ ਕਰ ਲੈਣਾ ਜੀ।
ਠੀਕ ਠੀਕ ਹੈ।
ਠੀਕ।